ਅੱਜ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ ਦੀ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਪ੍ਰਧਾਨ ਸਾਹਿਬਾਨ ਅਤੇ ਮੈਂਬਰ ਸਾਹਿਬਾਨ ਪਹੁੰਚੇ। ਇਸ ਮੀਟਿੰਗ ਦਾ ਆਯੋਜਨ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਧਨੌਲਾ ਦੇ ਪ੍ਰਧਾਨ ਸੰਜੀਵ ਕੁਮਾਰ ਹੈਪੀ ਜੀ, ਬਬਲੀ ਜੀ, ਬਲਵਿੰਦਰ ਕੁਮਾਰ ਬਿੰਦਰੀ ਜੀ, ਮੋਹਿਤ ਕਾਲਾ ਜੀ, ਸੁੰਦਰ ਜੀ, ਸੋਨੀ ਬਾਂਸਲ ਜੀ, ਰਿੰਪੀ ਬਾਂਸਲ ਜੀ, ਰੋਮੀ ਬਾਂਸਲ ਜੀ, ਮੋਨੀ ਬਾਂਸਲ ਜੀ, ਨਿਸ਼ੂ ਬਾਂਸਲ ਜੀ, ਜੀਵਨ ਬਾਂਸਲ ਜੀ ਵੱਲੋਂ ਗਊਸ਼ਾਲਾ ਧਨੌਲਾ ਵਿਖੇ ਕੀਤਾ ਗਿਆ। ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਧਨੌਲਾ ਵੱਲੋਂ ਆਈਆਂ ਸੰਗਤਾਂ ਲਈ ਜਲ, ਜੂਸ, ਪਾਣੀ ਆਦਿ ਤੋਂ ਇਲਾਵਾ ਬਹੁਤ ਵਧੀਆ ਭੋਜਨ ਵੀ ਪਰੋਸਿਆ ਗਿਆ। ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਪੰਜਾਬ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਦੇ ਪ੍ਰਧਾਨ ਡਾਕਟਰ ਸਤਪਾਲ ਜੀ ਨੇ ਕਿਹਾ ਕਿ ਉਹਨਾਂ ਦੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਹ ਦੂਸਰੇ ਸੂਬੇ ਦੇ ਵਿੱਚ ਬਣੇ ਸ਼੍ਰੀ ਨੈਣਾ ਦੇਵੀ ਮੰਦਿਰ ਦੇ ਵਿੱਚ ਪੰਜਾਬ ਦੀਆਂ ਸੰਗਤਾਂ ਨੂੰ ਦੇਖਦੇ ਹਨ ਤਾਂ ਇੰਜ ਲੱਗਦਾ ਹੈ ਕਿ ਇਹ ਕਿਸੇ ਹੋਰ ਸੂਬੇ ਦੇ ਵਿੱਚ ਮੰਦਿਰ ਨਹੀਂ ਬਣਿਆ, ਬਲਕਿ ਪੰਜਾਬ ਦੇ ਵਿੱਚ ਬਣਿਆ ਹੈ। ਇਸ ਮੌਕੇ ਤੇ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਦੇ ਪ੍ਰਧਾਨ ਸੰਜੀਵ ਕੁਮਾਰ ਜੀ, ਮੋਹਿਤ ਕਾਲਾ ਜੀ ਅਤੇ ਰਿੰਪੀ ਬਾਂਸਲ ਜੀ ਨੇ ਕਿਹਾ ਕਿ ਪੰਜਾਬ ਦੇ ਭਗਤਾਂ ਦੇ ਵਿੱਚ ਇੰਨੀ ਮਾਤਾ ਪ੍ਰਤੀ ਸ਼ਰਧਾ ਹੈ ਕਿ ਜਦੋਂ ਲੰਗਰ ਲਗਾਉਣ ਲਈ ਕੋਈ ਜਗ੍ਹਾ ਨਹੀਂ ਮਿਲੀ ਤਾਂ ਭਗਤਾਂ ਨੇ ਪਹਾੜਾਂ ਦੇ ਸੀਨੇ ਪਾੜ ਕੇ ਉੱਥੇ ਲੰਗਰਾਂ ਲਈ ਜਗ੍ਹਾ ਬਣਾਈ। ਮੋਹਿਤ ਕੁਮਾਰ ਕਾਲਾ ਜੀ ਅਤੇ ਰਿੰਪੀ ਬਾਂਸਲ ਜੀ ਨੇ ਕਿਹਾ ਕਿ ਉਹ ਲੋਕਾਂ ਦੇ ਸਹਿਯੋਗ ਅਤੇ ਭਗਤਾਂ ਦੀ ਸ਼ਰਧਾ ਦੇ ਨਾਲ 65 ਵਾਰ ਉੱਥੇ ਸ਼੍ਰੀ ਨੈਣਾ ਦੇਵੀ ਮਾਤਾ ਦੇ ਲੰਗਰ ਲਗਾ ਚੁੱਕੇ ਹਨ ਅਤੇ ਇਸ ਵਾਰ ਵੀ ਬੜੀ ਧੂਮ-ਧਾਮ ਦੇ ਨਾਲ ਉਹ ਸੰਗਤਾਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਲੰਗਰ ਲਗਾਉਣਗੇ। ਉਹਨਾਂ ਕਿਹਾ ਕਿ ਧਨੌਲਾ ਲੰਗਰ ਦੇ ਵਿੱਚ ਸ਼ਾਮ ਵੇਲੇ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਅਤੇ ਦੁਪਹਿਰ ਵੇਲੇ ਮਟਰ ਪਨੀਰ ਅਤੇ ਚਪਾਤੀ ਪਰੋਸੀ ਜਾਂਦੀ ਹੈ। ਇਸ ਮੌਕੇ ਡਾਕਟਰ ਸਤਪਾਲ ਜੀ ਨੇ ਉੱਥੋਂ ਦੇ ਜੋ ਮਹੰਤ ਹਨ, ਉਹਨਾਂ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਬਾਰੇ ਮੀਡੀਆ ਨੂੰ ਕਿਹਾ ਕਿ ਇਹ ਖਬਰ ਵੱਧ ਚੜ੍ਹ ਕੇ ਲਗਾਓ, ਜੋ ਕਿ ਮਹੰਤ ਉੱਥੇ ਆਉਂਦੇ ਲੰਗਰ ਕਮੇਟੀ ਦੇ ਮੈਂਬਰਾਂ ਨੂੰ ਤੰਗ ਕਰਦੇ ਹਨ। ਉਹਨਾਂ ਨੂੰ ਸਿੱਧਾ ਸਪਸ਼ਟ ਜੋ ਜਵਾਬ ਦਿੱਤਾ ਹੈ, ਆਜੋ ਸੁਣਦੇ ਹਾਂ ਡਾਕਟਰ ਸਤਪਾਲ ਗਰਗ ਜੀ ਨੇ ਕੀ ਕਿਹਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ, ਹਰਿਆਣਾ, ਹਿਮਾਚਲ ਰਜਿਸਟਰਡ ਵੱਲੋਂ ਅੱਜ ਇੱਕ ਵਿਸ਼ੇਸ਼ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ ਸੀ ਧਨੌਲੇ ਵਿੱਚ, ਜਿਸ ਵਿੱਚ ਕਈ ਸੰਸਥਾਵਾਂ ਨੇ, ਲੰਗਰ ਜਿਹੜੇ ਲਗਾਉਂਦੇ ਨੇ, ਉਹਨਾਂ ਨੇ ਆ ਕੇ ਬੇਨਤੀ ਕੀਤੀ ਕਿ ਉੱਥੇ ਜਦੋਂ ਅਸੀਂ ਲੰਗਰ ਲਗਾਉਣ ਵਾਸਤੇ ਜਾਂਦੇ ਹਾਂ ਤਾਂ ਉੱਥੇ ਮਹੰਤ ਜਿਹੜੇ ਨੇ ਉੱਥੇ ਦੇ, ਉਹ ਆ ਕੇ ਸਾਨੂੰ ਤੰਗ ਕਰਦੇ ਨੇ। ਕਦੇ 31,000 ਮੰਗਦੇ ਨੇ, ਕਦੇ 21,000 ਮੰਗਦੇ ਨੇ, ਕਦੇ 51,000 ਮੰਗਦੇ ਨੇ, ਬਹੁਤ ਰੌਲਾ ਪਾਉਂਦੇ ਨੇ। ਤੇ ਇਹਦੇ ਬਾਰੇ ਉਹਨਾਂ ਨੇ ਕਿਹਾ ਵੀ ਸਾਨੂੰ ਦੱਸਿਆ ਜਾਵੇ ਵੀ ਕਿ ਅਸੀਂ ਕੀ ਕਰੀਏ ਇਹਦੇ ਵਾਸਤੇ। ਤਾਂ ਸ੍ਰੀ ਨੈਣਾ ਦੇਵੀ ਲੰਗਰ ਕਮੇਟੀ ਪੰਜਾਬ ਨੇ ਇਹ ਫੈਸਲਾ ਕੀਤਾ ਸਾਰਿਆਂ ਵਿੱਚ ਬੈਠ ਕੇ ਕਿ 3100 ਰੁਪਇਆ ਹਰ ਲੰਗਰ ਵਾਲਾ ਦੇਣਾ ਚਾਹੁੰਦਾ ਤਾਂ ਦੇਵੇ। ਅਗਰ ਉਹ ਵੱਧ ਪੈਸੇ ਮੰਗਦੇ ਨੇ ਤਾਂ ਉਹਨਾਂ ਨੂੰ ਸਾਫ਼ ਜਵਾਬ ਦੇ ਦਿਓ। ਅਗਰ ਫਿਰ ਵੀ ਕੋਈ ਦਿੱਕਤ ਕਰਦੇ ਨੇ ਤਾਂ ਇਹ ਜੀ ਮੈਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ, ਉਸ ਕਮੇਟੀ ਨੂੰ ਟੈਲੀਫੋਨ ਕਰੋ ਤੇ ਉਹ ਕਮੇਟੀ ਤੁਹਾਡੇ ਕੋਲੇ ਉਸ ਵਕਤ ਪਹੁੰਚੂਗੀ ਤੇ ਉਹਦਾ ਸਮਾਧਾਨ ਜਿਹੜਾ ਹੈ ਅਸੀਂ ਕਰਾਵਾਂਗੇ। ਤਾਂ ਫਿਰ ਵੀ ਮੈਂ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਪ੍ਰਸ਼ਾਸਨ ਵੱਲੋਂ ਵੀ ਅਸੀਂ ਇਹਨਾਂ ਦਾ ਇੱਕ ਹੁਕਮ ਅਦਾ ਕਰਾਵਾਂਗੇ।
ਠੀਕ ਹੈ। ਇਹ ਜਿਹੜਾ ਕਮੇਟੀ ਦਾ ਨੰਬਰ ਹੈ ਜੀ, ਇਹ ਨੰਬਰ ਬਾਅਦ ਚ ਜਾਰੀ ਕਰੋਗੇ ਜਾਂ ਪਹਿਲਾਂ ਹੀ?
ਕਮੇਟੀ ਦੇ ਨੰਬਰ ਵਾਸਤੇ ਮੇਰਾ ਪ੍ਰਧਾਨ ਦਾ ਨੰਬਰ ਹੈ 9814734874। ਬਾਕੀ ਦੇ ਨੰਬਰ ਅਸੀਂ ਬਾਅਦ ਦੇ ਵਿੱਚ ਜਾਰੀ ਕਰ ਦਿੱਤੇ ਜਾਣਗੇ।
ਧੰਨਵਾਦ।